ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 14ਵਾਂ ਸੰਭਾਵਨਾ ਅਭਿਆਸ ਨੰਬਰ 14.1 ਤੇ ਇਹਦੇ ਅਗਲੇ ਦੋ ਸਵਾਲ 14ਵਾਂ ਅਤੇ 15ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਇੱਥੇ ਤੁਹਾਨੂੰ ਮਿਲਣਗੀਆਂ 10th English MCB, 10th English literature, 10th grammar, 10th science, 10th math notes. ਇਹੀ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਵੀ ਹੈਗੀ ਹੈ, 10th math PSEB, ਤੇ ਇੱਕ ਹੈਗੀ ਬੱਚਿਓ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ, ਵਿਸਤਾਰਿਤ ਕਰਕੇ ਉਹਨਾਂ ਨੂੰ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਸੋ 14 ਸਵਾਲ ਕਹਿੰਦੇ 52 ਪੱਤਿਆਂ ਦੀ ਚੰਗੀ ਤਰ੍ਹਾਂ ਨਾਲ ਫੈਂਟੀ ਗਈ ਤਾਸ਼ ਦੀ ਗੁੱਟੀ ਵਿੱਚ ਇੱਕ ਪੱਤਾ ਬਾਹਰ ਕੱਢਿਆ ਜਾਂਦਾ ਹੈ। ਹੇਠ ਲਿਖਿਆਂ ਨੂੰ ਪ੍ਰਾਪਤ ਕਰਨ ਦੀ ਸੰਭਾਵਨਾ ਪਤਾ ਕਰੋ। ਸੋ 6 ਭਾਗ ਨੇ ਬੱਚਿਓ, ਇੱਕ ਇੱਕ ਕਰਕੇ ਕਰਦੇ ਹਾਂ। ਲਾਲ ਰੰਗ ਦਾ ਬਾਦਸ਼ਾਹ, ਫਿਰ ਇੱਕ ਤਸਵੀਰ ਵਾਲਾ ਪੱਤਾ, ਲਾਲ ਰੰਗ ਦਾ ਤਸਵੀਰ ਵਾਲਾ ਪੱਤਾ, ਪਾਨ ਦਾ ਗੁਲਾਮ, ਹੁਕਮ ਦਾ ਪੱਤਾ ਤੇ ਇੱਕ ਇੱਟ ਦੀ ਬੇਗਮ। ਠੀਕ ਹੈ। ਸੋ ਪਹਿਲੇ ਤੇ ਦੇਖੀਏ ਸਾਰੇ ਸੰਭਵ ਪਰਿਣਾਮ ਕਿੰਨੇ ਨੇ। ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਬਰਾਬਰ ਕੁੱਲ ਪੱਤਿਆਂ ਦੀ ਗਿਣਤੀ ਕਿੰਨੇ ਨੇ? 52। ਠੀਕ ਹੈ। ਇੱਕ ਤਾਸ਼ ਦੀ ਗੱਡੀ ਵਿੱਚ 52 ਪੱਤੇ ਹੁੰਦੇ ਨੇ, 13 ਚੌਕ 52, 13 13 ਕਿਸਮ ਦੇ, 13 ਹੁੰਦੇ ਨੇ ਹੁਕਮ, 13 ਹੁੰਦੀਆਂ ਚਿੜੀਆਂ, 13 ਹੁੰਦੇ ਨੇ ਆਪਣੇ ਇੱਟ ਤੇ 13 ਹੁੰਦੇ ਨੇ ਪਾਨ। ਠੀਕ ਹੈ ਨਾ। ਦੋ ਲਾਲ ਰੰਗ ਹੁੰਦੇ ਨੇ ਇੱਟ ਤੇ ਪਾਨ ਦੇ, ਤੇ ਦੋ ਕਾਲੇ ਹੁੰਦੇ ਨੇ ਚਿੜੀ ਅਤੇ ਹੁਕਮ। ਸੋ 13 13 26 ਤੇ 26 ਜਮਾ 26 52, ਇੱਦਾਂ ਇਹ ਵਾਲੀ ਤਾਸ਼ ਦਾ ਪੱਤੇ ਹੁੰਦੇ ਨੇ। ਠੀਕ ਹੈ, ਇਹ 52 ਹੈਗੇ ਨੇ। ਆਓ ਦੇਖੀਏ ਹੁਣ ਅੱਗੇ ਇਹਨੂੰ ਇੱਕ ਇੱਕ ਕਰਕੇ ਕਿੱਦਾਂ ਕਰਨਾ ਹੈ। ਸੂਤਰ ਅਸੀਂ ਇਹ ਵਾਲਾ ਵਰਤਣਾ ਜਿਹੜਾ ਪਹਿਲਾਂ ਵਰਤ ਰਹੇ ਹਾਂ। ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ E ਦੇ ਹੋਣ ਦੀ ਸੰਭਾਵਨਾ ਹੈ ਇਸ ਤਰ੍ਹਾਂ P bracket ਪਾ ਕੇ E, ਭਾਵ probability of an event happening। ਠੀਕ ਹੈ, ਕਿਸੇ ਘਟਨਾ ਦੇ ਹੋਣ ਦੀ ਸੰਭਾਵਨਾ ਉਹ ਕਿੱਦਾਂ ਹੁੰਦੀ ਹੈ? E ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ, ਭਾਵ ਘਟਨਾ ਦੇ ਹੱਕ ਵਿੱਚ ਜਾਂਦੇ ਜਿਹੜੇ ਨਤੀਜੇ ਨੇ ਉਹਨਾਂ ਦੀ ਗਿਣਤੀ ਤੇ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ, ਤੇ ਸਮੁੱਚੇ ਤੌਰ ਤੇ ਜਿਹੜੇ ਨਤੀਜੇ ਨੇ ਉਹ ਕਿੰਨੇ ਨਿਕਲ ਸਕਦੇ ਨੇ ਸਾਰੇ, ਉਹਨਾਂ ਦੀ ਗਿਣਤੀ। ਠੀਕ ਹੈ। ਸੋ ਪਹਿਲਾ ਭਾਗ ਇਹ ਕਹਿੰਦੇ ਲਾਲ ਰੰਗ ਦਾ ਬਾਦਸ਼ਾਹ। ਸੋ ਲਾਲ ਰੰਗ ਦੇ ਬਾਦਸ਼ਾਹ ਵਾਲੇ ਪੱਤਿਆਂ ਦੀ ਗਿਣਤੀ ਕਿੰਨੀ ਹੁੰਦੀ ਹੈ? 2, ਇੱਕ ਇੱਟ ਦਾ ਬਾਦਸ਼ਾਹ ਅਤੇ ਇੱਕ ਪਾਨ ਦਾ ਬਾਦਸ਼ਾਹ। ਸੋ ਦੋ ਪੱਤੇ ਹੁੰਦੇ ਨੇ ਲਾਲ ਰੰਗ ਦੇ, ਦੋ ਹੀ ਬਾਦਸ਼ਾਹ ਹੁੰਦੇ ਨੇ। ਠੀਕ ਹੈ। ਸੋ ਲਾਲ ਬਾਦਸ਼ਾਹ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? 2, ਇੱਕ ਇੱਟ ਵਾਲਾ, ਇੱਕ ਪਾਨ ਵਾਲਾ। ਠੀਕ ਹੈ ਜੀ। ਇਸ ਲਈ P bracket ਪਾ ਕੇ ਹੁਣ ਘਟਨਾ ਕਿਹੜੀ ਹੈ? ਲਾਲ ਬਾਦਸ਼ਾਹ ਦੀ ਪ੍ਰਾਪਤੀ, ਇਹ ਪੱਤਾ ਲਾਲ ਬਾਦਸ਼ਾਹ ਹੋਵੇ ਤੇ ਕਿੰਨੇ ਹੋਣੇ? 2/52।
ਸੋ 2 ਏਕਮ 2 ਤੇ 26 ਦੂਣਾ 52, 1/26, ਇਹ ਆ ਗਿਆ ਸਾਡਾ ਜਵਾਬ। ਇਸ ਤਰ੍ਹਾਂ ਲਾਲ ਰੰਗ ਦਾ ਬਾਦਸ਼ਾਹ ਪ੍ਰਾਪਤ ਕਰਨ ਦੀ ਸੰਭਾਵਨਾ ਹੋ ਗਈ 1/26। ਭਾਗ ਦੂਜਾ, ਹੁਣ ਕਹਿੰਦੇ ਤਸਵੀਰ ਵਾਲਾ ਪੱਤਾ ਆਵੇ, ਇਹਦੀ ਕੀ ਸੰਭਾਵਨਾ ਹੈ? ਸੋ ਫਿਰ ਦੇਖਾਂਗੇ ਤਸਵੀਰ ਵਾਲੇ ਪੱਤੇ ਕਿੰਨੇ ਹੁੰਦੇ ਨੇ। ਤਸਵੀਰ ਵਾਲੇ ਪੱਤਿਆਂ ਦੀ ਗਿਣਤੀ ਬਰਾਬਰ 4 ਬਾਦਸ਼ਾਹ, 4 ਬੇਗਮ ਹੁੰਦੀਆਂ ਤੇ 4 ਗੁਲਾਮ ਹੁੰਦੇ ਨੇ। ਤੇ 4 ਕਿਸਮ ਦੇ ਪੱਤੇ ਹੁੰਦੇ ਨੇ, ਚਿੜੀ, ਹੁਕਮ, ਪਾਨ ਤੇ ਇੱਟ, ਠੀਕ ਹੈ ਨਾ। ਸੋ 4 ਬਾਦਸ਼ਾਹ, 4 ਬੇਗਮ, 4 ਗੁਲਾਮ, 4 ਤੀਏ 12 ਬਰਾਬਰ 12 ਪੱਤੇ ਤਸਵੀਰ ਵਾਲੇ। ਸੋ ਤਸਵੀਰ ਵਾਲੇ ਪੱਤੇ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? 12 ਹੋ ਜਾਏਗੀ, ਠੀਕ ਹੈ ਨਾ। ਇਸ ਲਈ P probability bracket ਪਾ ਕੇ ਤਸਵੀਰ ਵਾਲੇ ਪੱਤੇ ਦੀ ਪ੍ਰਾਪਤੀ ਹੈ, ਉਹਦੀ ਘਟਨਾ ਹੈਗੀ ਹੈ ਤੇ ਬਟਾ ਬਰਾਬਰ 12/52। ਸੋ ਦੋਨੋਂ 4 ਨਾਲ ਭਾਗ ਹੁੰਦੇ ਨੇ, ਤਕਸੀਮ ਹੁੰਦੇ ਨੇ ਦੋਨੋਂ 4 ਦੇ, 4 ਤੀਏ 12, 4 ਏਕਮ 4, 4 ਤੀਏ 12, 13, 3/13। ਇਸ ਤਰ੍ਹਾਂ ਤਸਵੀਰ ਵਾਲਾ ਪੱਤਾ ਪ੍ਰਾਪਤ ਕਰਨ ਦੀ ਸੰਭਾਵਨਾ ਹੈਗੀ ਹੈ 3/13। ਬਹੁਤ ਸੌਖਾ ਬੱਚਿਓ ਚੈਪਟਰ ਹੈਗਾ, 25 ਕੁ ਸਵਾਲ ਨੇ ਸਾਰੇ, ਇੱਕ ਵਾਰ ਕਰ ਲਓ ਬਸ, ਇੱਕ ਵਾਰ ਕਰਕੇ ਤੇ ਫਿਰ ਤੁਸੀਂ ਥੋੜ੍ਹੇ ਦਿਨਾਂ ਬਾਅਦ ਇੱਕ ਅੱਧੀ ਵਾਰ ਫੇਰ ਕਰ ਲਓ ਤੇ ਪੱਕੇ ਹੋ ਜਾਣਗੇ ਸਾਰੀ ਉਮਰ ਲਈ। ਹੁਣ ਦੇਖੋ ਫਿਰ ਉਹੀ ਸੂਤਰ ਅਸੀਂ ਵਰਤੀ ਜਾਣਾ, ਭਾਗ ਤੀਜਾ ਆ ਗਿਆ। ਕਹਿੰਦੇ ਲਾਲ ਰੰਗ ਦੀ ਤਸਵੀਰ ਵਾਲੇ ਪੱਤੇ ਦੀ ਕੀ ਸੰਭਾਵਨਾ ਪ੍ਰਾਪਤ ਕਰਨ ਦੀ। ਤੇ ਦੇਖ ਲਓ ਲਾਲ ਰੰਗ ਦੀ ਤਸਵੀਰ ਵਾਲੇ ਕਿੰਨੇ ਪੱਤੇ ਹੋ ਜਾਣਗੇ। ਇੱਕ ਲਾਲ ਰੰਗ ਕਿਹੜਾ ਇੱਟ ਦਾ, ਇੱਕ ਲਾਲ ਰੰਗ ਕਿਹੜਾ ਪਾਨ ਦਾ। ਤੇ ਤਸਵੀਰਾਂ ਕਿੰਨੀਆਂ ਨੇ? ਇੱਕ ਬਾਦਸ਼ਾਹ, ਬੇਗਮ ਤੇ ਗੁਲਾਮ। ਸੋ 2 ਬਾਦਸ਼ਾਹ ਇੱਟ ਤੇ ਪਾਨ, 2 ਬੇਗਮ ਇੱਟ ਤੇ ਪਾਨ, 2 ਗੁਲਾਮ ਇੱਟ ਤੇ ਪਾਨ, ਠੀਕ ਹੈ। ਸੋ 2 ਤੀਆ 6, 6 ਹੋ ਗਏ। ਸੋ ਲਾਲ ਰੰਗ ਦੀ ਤਸਵੀਰ ਵਾਲੇ ਪੱਤੇ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? 6। ਇਸ ਲਈ P bracket ਪਾ ਕੇ ਲਾਲ ਤਸਵੀਰ ਵਾਲੇ ਪੱਤੇ ਦੀ ਪ੍ਰਾਪਤੀ ਬਰੈਕਟ ਬੰਦ ਤੇ ਬਰਾਬਰ 6/52। ਹੁਣ 2 ਨਾਲ ਭਾਗ ਹੁੰਦਾ, 6 ਤੇ 52 ਦੋਨੋਂ 2 ਨਾਲ ਤਕਸੀਮ ਹੋ ਜਾਂਦੇ ਨੇ। 2 ਤੀਆ 6 ਤੇ 26 ਦੂਣਾ 52, ਇਹ 26 ਆ ਗਿਆ। ਇਸ ਤਰ੍ਹਾਂ ਲਾਲ ਰੰਗ ਦੀ ਤਸਵੀਰ ਵਾਲਾ ਪੱਤਾ ਪ੍ਰਾਪਤ ਕਰਨ ਦੀ ਸੰਭਾਵਨਾ ਹੈਗੀ ਹੈ 3/26। ਹੁਣ ਆ ਗਿਆ ਬੱਚੋ ਭਾਗ ਚੌਥਾ ਕਿ ਪਾਨ ਦਾ ਗੁਲਾਮ ਆਉਣ ਦੀ ਸੰਭਾਵਨਾ ਕੀ ਹੈਗੀ ਹੈ। ਸੋ ਦੇਖ ਲੈਂਦੇ ਪਾਨ ਦੇ ਗੁਲਾਮ ਕਿੰਨੇ ਹੁੰਦੇ ਨੇ। ਸੋ ਪਾਨ ਦੇ ਗੁਲਾਮਾਂ ਦੀ ਗਿਣਤੀ ਕਿੰਨੀ ਹੈ ਬੱਚੋ? ਇੱਕ। ਕੁੱਲ 4 ਗੁਲਾਮ ਹੁੰਦੇ ਨੇ, ਇੱਕ ਇੱਟ ਦਾ, ਇੱਕ ਪਾਨ ਦਾ, ਇੱਕ ਚਿੜੀ ਦਾ ਤੇ ਇੱਕ ਹੁਕਮ ਦਾ। ਤੇ ਪਾਨ ਦੇ ਗੁਲਾਮ ਕਿੰਨੇ ਚਾਹੀਦੇ ਨੇ? ਇੱਕ ਪਾਨ ਦੇ ਗੁਲਾਮ ਦੀ ਗਿਣਤੀ ਕਿੰਨੀ ਹੁੰਦੀ ਹੈ? ਇੱਕ। ਲਓ ਜੀ ਇੱਕ ਲਿਖ ਲਿਆ। ਸੋ ਪਾਨ ਦੇ ਗੁਲਾਮ ਵਾਲੇ ਪੱਤੇ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? ਇੱਕ ਹੋ ਜਾਏਗੀ। ਇਸ ਲਈ P bracket ਪਾ ਕੇ ਪਾਨ ਦੇ ਗੁਲਾਮ ਵਾਲੇ ਪੱਤੇ ਦੀ ਪ੍ਰਾਪਤੀ 1/52, 52 ਕੁੱਲ ਸੰਭਵ ਜਿਹੜੇ ਨੇ ਪਰਿਣਾਮ ਨੇ। ਇਸ ਤਰ੍ਹਾਂ ਪਾਨ ਦੇ ਗੁਲਾਮ ਵਾਲਾ ਪੱਤਾ ਪ੍ਰਾਪਤ ਕਰਨ ਦੀ ਸੰਭਾਵਨਾ ਹੋ ਗਈ 1/52। ਅਗਲਾ ਦੇਖੀਏ।
ਭਾਗ ਪੰਜਵਾਂ, ਕਹਿੰਦੇ ਹੁਕਮ ਵਾਲੇ ਪੱਤਿਆਂ ਦੀ ਗਿਣਤੀ। ਹੁਣ ਹੁਕਮ ਵਾਲਾ ਪੱਤਾ ਨਿਕਲੇ, ਕੱਢਿਆ ਜਾਏ ਤੇ ਕੀ ਸੰਭਾਵਨਾ ਹੈ ਨਿਕਲੇ ਤੇ? ਤੇ ਬੱਚਿਓ, ਹੁਣ ਦੇਖ ਲੈਂ ਹੁਕਮ ਵਾਲੇ ਪੱਤੇ ਕਿੰਨੇ ਨੇ। ਪਹਿਲੇ ਤੇ ਹੁੰਦਾ ਇੱਕ ਤੋਂ ਲੈ ਕੇ, ਯੱਕੇ ਤੋਂ ਲੈ ਕੇ ਦਹਿਲੇ ਤੱਕ, ਯੱਕਾ, ਦੁੱਕੀ, ਤਿੱਕੀ, ਚੌਕਾ, ਪੰਜੀ, ਛਿੱਕੀ, ਸੱਤੀ, ਅੱਠੀ, ਨਾਈ ਤੇ ਦਹਿਲਾ, 10 ਹੈ ਹੋ ਗਏ। ਤੇ ਫਿਰ ਬਾਦਸ਼ਾਹ, ਹੁਕਮ, ਬਾਦਸ਼ਾਹ, ਗੁਲਾਮ ਤੇ ਬੇਗਮ, ਤਿੰਨ ਹੋ ਗਏ। ਸੋ 10 ਜਮਾ 3 13, 13 ਚੌਕ 52, ਹਨਾ? ਚਾਰ ਹੁਕਮ, 13 ਹੁਕਮ ਦੇ, 13 ਚਿੜੀ ਦੇ, 13 ਇੱਟ ਦੇ ਤੇ 13 ਪਾਨ ਦੇ। ਸੋ ਹੁਕਮ ਵਾਲੇ ਪੱਤੇ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੋਗੀ? 13। ਇਸ ਲਈ P bracket ਪਾ ਕੇ ਹੁਕਮ ਵਾਲੇ ਪੱਤੇ ਦੀ ਪ੍ਰਾਪਤੀ ਬਰਾਬਰ 13/52। ਸੋ 13 ਏਕਮ 13, 13 ਚੌਕ 52, 1/4। ਇਸ ਤਰ੍ਹਾਂ ਹੁਕਮ ਵਾਲਾ ਪੱਤਾ ਪ੍ਰਾਪਤ ਕਰਨ ਦੀ ਸੰਭਾਵਨਾ ਹੋ ਗਈ 1/4। ਠੀਕ ਹੈ ਜੀ। ਅਗਲਾ ਦੇਖੀਏ ਇਸੀ ਸਵਾਲ ਦਾ ਆਖਰੀ ਭਾਗ, ਫਿਰ ਅਗਲਾ ਸਵਾਲ ਕਰਦੇ ਹਾਂ। ਹੁਣ ਕਹਿੰਦੇ ਨੇ ਇੱਟ ਦੀ ਬੇਗਮ ਨਿਕਲੇ, ਇਹਦੀ ਕੀ ਸੰਭਾਵਨਾ ਹੈ? ਸੋ ਇੱਟ ਦੀਆਂ ਬੇਗਮਾਂ ਦੀ ਗਿਣਤੀ ਕਿੰਨੀ ਹੈ ਬੱਚੇ? ਇੱਕ ਹੀ ਹੈ। ਚਾਰ ਤੇ ਬੇਗਮਾਂ ਨੇ ਕੁੱਲ, ਇੱਕ ਹੁਕਮ ਦੀ, ਇੱਕ ਚਿੜੀ ਦੀ, ਇੱਕ ਇੱਟ ਦੀ, ਇੱਕ ਪਾਨ ਦੀ। ਸੋ ਇੱਟ ਦੀਆਂ ਬੇਗਮਾਂ ਇੱਕੋ ਹੀ ਹੈ, ਇੱਕ ਹੈਗੀ ਹੈ। ਸੋ ਇੱਟ ਦੇ ਬੇਗਮ ਵਾਲੇ ਪੱਤੇ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਗਈ? 1। ਇਸ ਲਈ P ਇੱਟ ਦੇ ਬੇਗਮ ਵਾਲੇ ਪੱਤੇ ਦੀ ਪ੍ਰਾਪਤੀ ਬਰਾਬਰ 1/52। ਇਸ ਤਰ੍ਹਾਂ ਇੱਟ ਦੀ ਬੇਗਮ ਵਾਲਾ ਪੱਤਾ ਪ੍ਰਾਪਤ ਕਰਨ ਦੀ ਸੰਭਾਵਨਾ ਬਰਾਬਰ 1/52। ਹੁਣ ਦੇਖੀਏ ਸਵਾਲ ਨੰਬਰ 15ਵਾਂ। ਕਹਿੰਦੇ ਤਾਸ਼ ਦੇ ਪੰਜ ਪੱਤਿਆਂ, ਹੁਣ ਬੱਚੇ ਦੇਖੋ 52 ਪੱਤੇ ਨਹੀਂ ਦਿੱਤੇ, ਤਾਸ਼ ਦੇ ਪੰਜ ਪੱਤੇ ਦੀ ਗੱਲ ਕਰਦੇ ਪਏ ਨੇ। ਸੋ ਅਸੀਂ ਅੱਖਾਂ ਮੀਟ ਕੇ 52 ਨਹੀਂ ਲਿਖ ਲੈਣਾ, ਕੁੱਲ ਜਿਹੜੇ ਸੰਭਵ ਜਿਹੜੇ ਪਰਿਣਾਮ ਹੈਗੇ ਨੇ, ਠੀਕ ਹੈ ਨਾ। ਹੁਣ ਇੱਥੇ ਪੰਜ ਪੱਤੇ ਨੇ ਤਾਸ਼ ਦੇ। ਕਹਿੰਦੇ ਇੱਟ ਦਾ ਦਹਿਲਾ ਹੈਗਾ, ਇੱਟ ਦੀ ਰੱਸੀ ਹੈਗੀ ਹੈ, ਗੁਲਾਮ ਹੈਗਾ, ਬੇਗਮ ਹੈਗਾ ਇੱਟ ਦੀ, ਬਾਦਸ਼ਾਹ ਤੇ ਯੱਕੇ ਨੂੰ ਪਲਟ ਕੇ ਚੰਗੀ ਤਰ੍ਹਾਂ ਫੈਂਟਿਆ ਗਿਆ ਪੁੱਠੇ ਕਰਕੇ, ਦਿਖਣ ਨਾ ਕੀ ਹੈ। ਫਿਰ ਇਹਨਾਂ ਵਿੱਚੋਂ ਅਚਾਨਕ ਇੱਕ ਪੱਤਾ ਬਾਹਰ ਕੱਢਿਆ ਜਾਂਦਾ ਹੈ। ਸੋ ਪਹਿਲਾ ਭਾਗ ਵਿੱਚ ਕਹਿੰਦੇ ਇਸ ਦੀ ਕੀ ਸੰਭਾਵਨਾ ਹੈ ਕਿ ਇਹ ਪੱਤਾ ਇੱਕ ਬੇਗਮ ਹੈ? ਠੀਕ ਹੈ ਜੀ, ਚਲੋ ਕਰਦੇ ਹਾਂ, ਸੌਖਾ ਹੀ ਹੈ। ਪਰ ਕਹਿੰਦੇ ਜੇਕਰ ਬੇਗਮ ਆਉਂਦੀ ਹੈ ਤਾਂ ਉਸ ਨੂੰ ਅਲੱਗ ਰੱਖ ਦਿੱਤਾ ਜਾਂਦਾ ਹੈ, ਮੁੜ ਕੇ ਉਹ 'ਚ ਨਹੀਂ ਪਾਇਆ ਜਾਂਦਾ, ਪੰਜ ਪੱਤਿਆਂ ਦੇ ਸਮੂਹ 'ਚ ਨਹੀਂ ਪਾਇਆ ਜਾਂਦਾ, ਅਤੇ ਇੱਕ ਹੋਰ ਪੱਤਾ ਬਾਹਰ ਕੱਢਿਆ ਜਾਂਦਾ ਹੈ। ਉਹ ਰਾਣੀ ਬੇਗਮ ਆ ਗਈ, ਉਹਨੂੰ ਲਾਂਭੇ ਕਰਤਾ, ਹੁਣ ਇਹ 'ਚ ਇੱਕ ਪੱਤਾ ਹੋਰ ਕੱਢਿਆ ਜਾਂਦਾ ਹੈ। ਇਸ ਦੀ ਕੀ ਸੰਭਾਵਨਾ ਹੈ ਕਿ ਦੂਸਰਾ ਕੱਢਿਆ ਗਿਆ ਪੱਤਾ ਭਾਗ ਏ ਇੱਕ ਯੱਕਾ ਹੈ, ਫਿਰ ਭਾਗ ਬੀ ਇੱਕ ਬੇਗਮ ਹੈ? ਬੜਾ ਰੋਚਕ ਸਵਾਲ ਹੈ, ਆਓ ਦੇਖੀਏ। ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਬਰਾਬਰ ਕੁੱਲ ਪੱਤੇ ਬਰਾਬਰ 5। ਹੁਣ ਸੂਤਰ ਇਹੀ ਹੈ ਬੱਚੇ ਜਿਹੜਾ ਵਰਤਦੇ ਆਏ ਹਾਂ ਆਪਾਂ। ਅਸੀਂ ਜਾਣਦੇ ਹਾਂ ਕਿ ਕਿਸੇ ਘਟਨਾ ਈ ਦੇ ਹੋਣ ਦੀ ਸੰਭਾਵਨਾ ਹੈ, ਈ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਟਾ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ। ਇਹ ਹੈਗੀ ਹੈ ਕਿਸੇ ਘਟਨਾ ਹੋਣ ਦੀ ਸੰਭਾਵਨਾ, ਠੀਕ ਹੈ। ਸੋ ਪਹਿਲਾ ਭਾਗ ਹੈ ਬੇਗਮ ਦਾ, ਬੇਗਮ ਦੇ ਆਉਣ ਦੀ ਕੀ ਸੰਭਾਵਨਾ ਹੈ? ਬੇਗਮ ਵਾਲੇ ਪੱਤੇ ਦੀ ਗਿਣਤੀ ਕਿੰਨੀ ਹੈ? ਇੱਕ ਹੀ ਤਾਂ ਹੈਗਾ, ਇੱਕ ਹੀ ਪੱਤਾ ਹੈ। ਸੋ ਬੇਗਮ ਵਾਲੇ ਪੱਤੇ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਰਾਬਰ 1। ਇਸ ਲਈ ਪੀ ਬੇਗਮ ਵਾਲੇ ਪੱਤੇ ਦੀ ਪ੍ਰਾਪਤੀ ਬਰਾਬਰ 1/5। ਇਸ ਤਰ੍ਹਾਂ ਬੇਗਮ ਵਾਲਾ ਪੱਤਾ ਕੱਢੇ ਜਾਣ ਦੀ ਸੰਭਾਵਨਾ 1/5। ਹੁਣ ਦੇਖੀਏ ਦੂਜਾ ਭਾਗ।
ਦੂਜੇ ਭਾਗ 'ਚ ਬੜੀ ਥੋੜ੍ਹੀ ਜਿਹੀ ਉਹਨੇ ਕੁੰਡੀ ਪਾਤੀ ਹੈ। ਇਹ ਦੇਖੋ, ਕਹਿੰਦੇ ਕਿ ਉਹ ਜੇ ਬੇਗਮ ਆ ਗਈ ਤੇ ਪੱਤਾ ਲਾਂਭੇ ਕਰ ਦਿੱਤਾ ਗਿਆ, ਮੁੜ ਕੇ ਉਹ 'ਚ ਸਮੂਹ ਵਿੱਚ ਨਹੀਂ ਪਾਇਆ ਗਿਆ। ਬੇਗਮ ਆਉਣ ਤੇ ਪੱਤੇ ਨੂੰ ਅਲੱਗ ਰੱਖੇ ਜਾਣ ਕਰਕੇ ਪੱਤਿਆਂ ਦੀ ਕੁੱਲ ਗਿਣਤੀ ਹੁਣ ਕਿੰਨੀ ਹੋ ਜਾਏਗੀ? 5 ਘਟਾ 1 ਬਰਾਬਰ 4। ਹੁਣ ਪੱਤੇ 4 ਰਹਿ ਜਾਣਗੇ। ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਬਰਾਬਰ ਕੁੱਲ ਪੱਤੇ ਬਰਾਬਰ 4। ਇਹ ਗੱਲ ਦਾ ਇਹ ਇੱਥੇ ਧਿਆਨ ਰੱਖਣ ਵਾਲੀ ਗੱਲ ਹੈ। ਹੁਣ ਪੱਤਿਆਂ ਵਿੱਚ ਯੱਕਿਆਂ ਦੀ ਗਿਣਤੀ ਕਿੰਨੀ ਹੈਗੀ ਹੈ? 1, ਕਿਉਂਕਿ ਜੇ ਕਹਿੰਦੇ ਬੇਗਮ ਆਈ ਤਾਂ ਲਾਂਭੇ ਰੱਖਿਆ ਨਾ, ਠੀਕ ਹੈ ਨਾ, ਤੇ ਯੱਕਾ ਤਾਂ ਇਹਦੇ ਵਿੱਚ ਹੈਗਾ ਹੀ ਹੈ, ਉਹ 1 ਹੈਗਾ। ਸੋ ਯੱਕੇ ਵਾਲੇ ਪੱਤੇ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਬਰਾਬਰ 1। ਇਸ ਲਈ ਵੀ ਯੱਕੇ ਵਾਲੇ ਪੱਤੇ ਦੀ ਪ੍ਰਾਪਤੀ ਕਿੰਨੀ ਹੋ ਜਾਏਗੀ? 1/4, 1/5 ਨਹੀਂ 1/4, ਕਿਉਂਕਿ ਹੁਣ 4 ਪੱਤੇ ਨੇ। ਇਸ ਤਰ੍ਹਾਂ ਯੱਕੇ ਵਾਲਾ ਪੱਤਾ ਕੱਢੇ ਜਾਣ ਦੀ ਸੰਭਾਵਨਾ ਹੋ ਗਈ 1/4। ਹੁਣ ਇਹਦਾ ਕਰਦੇ ਹਾਂ ਭਾਗ ਬੀ। ਉਹੀ ਗੱਲ, ਜੇ ਬੇਗਮ ਆ ਜਾਏ ਤੇ ਉਹਨੂੰ ਇੱਕ ਪਾਸੇ ਅਲੱਗ ਕਰਕੇ ਰੱਖ ਦਿੱਤਾ ਗਿਆ। ਬੇਗਮ ਆਉਣ ਤੇ ਪੱਤੇ ਨੂੰ ਅਲੱਗ ਰੱਖੇ ਜਾਣ ਕਰਕੇ ਪੱਤਿਆਂ ਦੀ ਕੁੱਲ ਗਿਣਤੀ ਬਰਾਬਰ 5 ਘਟਾ 1 ਬਰਾਬਰ 4। ਸੋ ਸਾਰੇ ਸੰਭਵ ਪਰਿਣਾਮਾਂ ਦੀ ਗਿਣਤੀ ਬਰਾਬਰ ਕੁੱਲ ਪੱਤੇ ਬਰਾਬਰ 4। ਹੁਣ ਪੱਤਿਆਂ ਵਿੱਚ ਬੇਗਮਾਂ ਦੀ ਗਿਣਤੀ 0, ਜਿਹੜੇ 5 ਪੱਤੇ ਸੀਗੇ ਉਹਨਾਂ 'ਚੋਂ ਇੱਕ ਹੀ ਬੇਗਮ ਸੀਗੀ, ਤੇ ਕਹਿੰਦੇ ਜੇ ਬੇਗਮ ਆਈ ਉਹ 'ਚੋਂ ਪੱਤਾ ਕੱਢਣ ਤੇ ਉਹਨੂੰ ਲਾਂਭੇ ਰੱਖ ਦਿੱਤਾ, ਤੇ ਹੁਣ ਉਹ 'ਚ ਬੇਗਮਾਂ ਕਿੰਨੀਆਂ ਰਹਿ ਗਈਆਂ? ਇੱਕ ਵੀ ਨਹੀਂ, ਪਹਿਲੇ ਇੱਕ ਸੀ ਹੁਣ ਇੱਕ ਵੀ ਨਹੀਂ ਰਹਿ ਗਈ। ਸੋ ਬੇਗਮ ਬਰਾਬਰ 0। ਸੋ ਬੇਗਮ ਵਾਲੇ ਪੱਤੇ ਦੇ ਅਨੁਕੂਲ ਪਰਿਣਾਮਾਂ ਦੀ ਗਿਣਤੀ ਕਿੰਨੀ ਹੋ ਜਾਏਗੀ? 0 ਹੋ ਜਾਏਗੀ। ਇਸ ਲਈ ਪੀ ਬੇਗਮ ਵਾਲੇ ਪੱਤੇ ਦੀ ਪ੍ਰਾਪਤੀ ਬਰਾਬਰ 0/4 ਬਰਾਬਰ 0। ਇੱਥੇ ਲਿਖ ਵੀ ਦਿੰਦੇ ਹਾਂ, ਪਤਾ ਨਹੀਂ ਕਿਉਂ ਮੈਂ ਇਹਨੂੰ ਲਿਖਣਾ ਚਾਹੀਦਾ ਸੀ ਇੱਥੇ ਬਰਾਬਰ 0, ਕਿਉਂਕਿ ਕੋਈ ਇਹ 0 ਨੂੰ ਕਿਸੇ ਵੀ ਸੰਖਿਆ ਨਾਲ ਭਾਗ ਕਰੋ ਤੇ ਬੱਚੋ ਸਾਨੂੰ 0 ਹੀ ਮਿਲਦਾ ਹਮੇਸ਼ਾ, ਠੀਕ ਹੈ ਨਾ। ਸੋ ਇਹ ਦੇਖੋ, ਇਸ ਤਰ੍ਹਾਂ ਬੇਗਮ ਵਾਲਾ ਪੱਤਾ ਕੱਢੇ ਜਾਣ ਦੀ ਸੰਭਾਵਨਾ 0। ਤੇ ਥੱਲੇ ਬੱਚਿਓ ਇਹ ਵੀ ਲਿਖ ਦਿਓ, ਜਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਕਈ ਵਾਰ ਉਹ ਅੱਧੇ ਨੰਬਰ ਚੱਪੇ ਨੰਬਰ ਦਾ ਪੁੱਛ ਸਕਦੇ ਨੇ, ਇਸ ਘਟਨਾ ਨੂੰ ਕਿਸ ਕਿਸਮ ਦੀ ਘਟਨਾ ਕਿਹਾ ਜਾਏਗਾ? ਇਹਨੂੰ ਕਵਾਂਗੇ ਭਾਵ ਇਹ ਇੱਕ ਅਸੰਭਵ ਘਟਨਾ ਹੈ। ਭਾਵ ਉਹ ਜਿਹੜੀ ਗੁੱਟੀ ਹੈਗੀ ਹੈ 4 ਪੱਤਿਆਂ ਦੀ, ਉਹਦੇ 'ਚ ਬੇਗਮ ਹੈ ਹੀ ਨਹੀਂ। ਜੇ ਬੇਗਮ ਹੈ ਹੀ ਨਹੀਂ ਤੇ ਫਿਰ ਬੇਗਮ ਦੇ ਕੱਢੇ ਜਾਣ ਦੀ ਸੰਭਾਵਨਾ ਕਿੰਨੀ ਹੋ ਜਾਏਗੀ? 0। ਇਹਨੂੰ ਕਹਿੰਦੇ ਆ ਅਸੰਭਵ ਜਾਂ ਨਾਮੁਮਕਿਨ ਘਟਨਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਭਿਆਸ ਦੇ ਸਵਾਲ 14ਵਾਂ ਤੇ 15ਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ। ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।